ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਮੈਂ ਗੁਰਮੀਤ ਸਿੰਘ GS motor Talwandi Sabo ਤੋਂ। ਅੱਜ ਹੈਗਾ ਜੀ ਸੰਡੇ ਤੇ ਆਪਾਂ ਨੂੰ ਗੱਡੀ ਦੱਸ ਪਈ ਹੈ ਭਾਈ ਰੂਪੇ, ਤੇ ਆਪਾਂ ਇਸ ਟਾਈਮ ਜਾ ਰਹੇ ਹਾਂ ਭਾਈ ਰੂਪੇ ਗੱਡੀ ਦੇਖਣ। ਗੱਡੀ ਹੈਗੀ ਜੀ alto, ਬਹੁਤ ਹੀ ਘੱਟ ਰੇਟ ਵਾਲੀ ਜਿਹੜੀ ਕਾਰ ਹੈ। ਸੋ ਜਿੰਨੇ ਭਰਾ ਆਪਣੀ ਜਿਹੜੀ ਵੀਡੀਓ ਦੇਖ ਰਹੇ ਆ ਤਾਂ ਵੀਡੀਓ ਪੂਰੀ ਫੁੱਲ ਚੈੱਕ ਕਰਿਓ, ਤੇ ਜਿਹੜੇ ਭਰਾ ਨੇ ਇਹ ਵਾਲੀ ਗੱਡੀ ਲੈਣੀ ਆ, ਤੁਸੀਂ ਕਾਰ ਇਹ ਬੁੱਕ ਵੀ ਕਰ ਸਕਦੇ ਹੋ। ਇੱਕ ਵਾਰੀ ਆਪਾਂ ਤੁਹਾਨੂੰ ਜਿਹੜੀ ਜਾ ਕੇ ਕਾਰ ਦੀ ਕੰਡੀਸ਼ਨ ਚੈੱਕ ਕਰਵਾਉਣੇ ਆ, ਤੇ ਕਾਰ ਦਾ ਰੇਟ ਜਿਹੜਾ ਬਹੁਤ ਹੀ ਘੱਟ ਹੋਣ ਵਾਲਾ ਹੈ, ਤੇ ਕਾਰ ਦੀ ਕੰਡੀਸ਼ਨ ਜਿਹੜੀ ਬਹੁਤ ਚੰਗੀ ਪਈ ਹੈ, ਤੇ ਬਾਈ ਜੀ ਬਾਹਰ ਨੇ ਆਪ ਆਪਾਂ ਨੂੰ। ਲਓ ਜੀ, ਆਪਾਂ ਇਸ ਟਾਈਮ ਪਹੁੰਚ ਚੁੱਕੇ ਆ ਮੌੜ ਫਲਾਈਓਵਰ ਤੇ। ਨਾਲ ਦੀ ਨਾਲ ਆਪਾਂ ਅੱਗੇ ਜਾਵਾਂਗੇ ਰਾਮਪੁਰਾ ਸਾਈਡ ਤੇ, ਫਿਰ ਨਾਲ ਦੀ ਨਾਲ ਉਹਦੇ ਸ਼ਹਿਰ ਹੈਗਾ ਜੀ ਭਾਈ ਰੂਪਾ। ਭਾਈ ਰੂਪੇ ਜਿਹੜੀ ਕਾਰ ਖੜ੍ਹੀ ਹੈ ਸਕੂਲ ਕੋਲੇ, ਉੱਥੇ ਜਾ ਕੇ ਕਾਰ ਦੀ ਕੰਡੀਸ਼ਨ ਵਗੈਰਾ ਸਾਰੇ ਭਰਾਵਾਂ ਨੂੰ ਚੈੱਕ ਕਰਾਵਾਂਗੇ। ਬਾਈ ਜੀ ਤਾਂ ਜਿਹੜੇ ਆਪ ਬਾਹਰ ਬੈਠੇ ਨੇ, ਉਹਨਾਂ ਦਾ ਆਪਾਂ ਨੂੰ ਸਪੈਸ਼ਲ ਜਿਹੜਾ WhatsApp ਤੇ ਮੈਸੇਜ ਆਇਆ ਸੀ ਵੀ ਤੁਸੀਂ ਇੱਕ ਵਾਰੀ ਜਿਹੜੀ ਕਾਰ ਆਪਣੀ ਘਰੇ ਜਾ ਕੇ ਚੈੱਕ ਕਰ ਲਓ, ਤੇ ਜੇ ਆਪਣੀ ਉਹਨਾਂ ਨਾਲ ਡੀਲ ਬਣ ਗਈ ਤਾਂ ਆਪਾਂ ਕਾਰ ਜ਼ਰੂਰ ਲੈ ਕੇ ਆਵਾਂਗੇ। ਤੇ ਜਿੰਨੇ ਭਰਾ ਆਪਣੀ ਵੀਡੀਓ ਦੇਖ ਰਹੇ ਆ, ਜੇ ਕਿਸੇ ਭਰਾ ਨੂੰ ਇਹ ਵਾਲੀ ਗੱਡੀ ਚਾਹੀਦੀ ਹੋਵੇ ਤਾਂ ਤੁਸੀਂ ਜਿਹੜੀ ਕਾਰ ਬੁੱਕ ਕਰ ਸਕਦੇ ਹੋ ਤੇ ਕਾਰ ਲਿਜਾ ਵੀ ਸਕਦੇ ਹੋ। ਤਲਵੰਡੀ ਸਾਬੋ ਆ ਕੇ ਇੱਕ ਵਾਰੀ ਕਾਰ ਦੀ ਆਪਾਂ ਜਿਹੜੀ ਕੰਡੀਸ਼ਨ ਜਾ ਕੇ ਚੈੱਕ ਕਰਦੇ ਹਾਂ। ਲਓ ਮਿੱਤਰੋ, ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਰਾਮਪੁਰੇ। ਰਾਮਪੁਰੇ ਤੋਂ ਆਪਾਂ ਸਿੱਧਾ ਜਾਵਾਂਗੇ ਭਾਈ ਰੂਪੇ ਵਾਲੀ ਸਾਈਡ। ਚੈੱਕ ਤੁਸੀਂ ਕਰ ਸਕਦੇ ਹੋ ਆਪਣੀ। ਤੇ ਅੱਜ ਦਾ ਬਲੌਗ ਆਪਣਾ ਕੇਰਾਂ ਆਪਾਂ ਇੱਥੇ ਐਂਡ ਕਰਦੇ ਹਾਂ। ਕਾਰ ਦਾ ਸੌਦਾ ਆਪਣੇ ਨਾਲ ਹੋ ਚੁੱਕਿਆ ਹੈਗਾ ਤੇ ਸਾਰੇ ਭਰਾਵਾਂ ਨੂੰ ਆਪਾਂ ਬਹੁਤ ਜਲਦੀ ਇਹਦੀ ਕਾਰ ਦੀ ਫੁੱਲ ਵੀਡੀਓ ਦਿਖਾ ਰਹੇ ਹਾਂ। ਕਾਰ ਬਿਲਕੁਲ ਸਾਫ਼ ਪਈ ਆ। ਜਿਹੜੇ ਭਰਾ ਨੇ ਇਹ ਵਾਲੀ ਗੱਡੀ ਲੈਣੀ ਹੋਵੇ ਤਾਂ ਅਗਲੀ ਵੀਡੀਓ 'ਚ ਆਪਾਂ ਰੇਟ ਦੱਸਦੇ ਹਾਂ। ਬਹੁਤ ਹੀ ਘੱਟ ਰੇਟ ਵਿੱਚ ਕਾਰ ਦੇਣ ਜਾ ਰਹੇ ਹਾਂ।